ਲੈ ਵੀ ਮਿੱਤਰੋ, ਆਹ ਦੇਖੋ ਆਪਣਾ ਕਲਮਾ ਵਾਲਾ ਬਾਜਰਾ, ਜਿਹੜਾ ਗੰਨੇ ਜਿਹੀ ਵਾਲੀ ਨਸਲ ਚੋਂ। ਇਹ ਐਤਕੀ ਆਪਾਂ ਨੇ ਬੀਜਿਆ ਹੋਰ। ਆਹ ਡੰਗਰਾਂ ਨੂੰ ਹੁਣ ਵੀ ਪਾਇਆ ਮੈਂ ਵੱਢ ਕੇ। ਅੱਗੇ ਤੁਹਾਨੂੰ ਦਿਖਾਉਣਾ ਫੁੱਟਿਆ ਹੋਇਆ। ਬਹੁਤ ਵਧੀਆ ਚੀਜ਼ ਆ। ਪੋਲਾ ਪਿਆ ਨਹੀਂ, ਪਿਛਲੇ ਸਾਲ ਵਾਲਾ ਬਾਜਰਾ ਹੁਣ ਕੈੜਾ ਹੋ ਜਾਂਦਾ, ਭੋਰਾ ਨਹੀਂ ਨਿਸਰਿਆ। ਤੁਹਾਨੂੰ ਅੱਗੇ ਵੀ ਦਿਖਾਉਂਦੇ ਆ। ਆਹ ਦੇਖੋ ਹੁਣ ਕਿੰਨਾ ਵਧੀਆ ਫੁੱਟਣ ਲੱਗਿਆ ਹੈ ਦੁਬਾਰਾ। ਉਹ ਤਾਂ ਥੋੜ੍ਹਾ ਜਿਹਾ ਬੀਜ ਖਾਤਰ ਰੱਖਿਆ ਵੀ ਕਿਸੇ ਮਿੱਤਰ ਬੇਲੀ ਨੂੰ ਦੇਣਾ ਬੀਜ ਆਪਾਂ ਨੇ, ਬਾਕੀ ਮੈਂ ਵੱਢ ਲਿਆ ਸੀਗਾ। ਦੇਖੋ ਕਿੰਨਾ ਵਧੀਆ ਫੈੜ ਆ। ਇੱਕ ਜਿਹੜਾ ਆਪਣੇ ਕੋਲ ਦੂਜਾ ਪਹਿਲਾਂ ਵਾਲੇ ਸੀਗੇ ਵੀ, ਉਹਦਾ ਯਾਰ ਬਾਅਦ ਉਹਦਾ ਕੋਈ ਫਾਇਦਾ ਨਹੀਂ। ਇੱਕ ਆਹ ਵਰਾਇਟੀ ਹੈ, ਇਹ ਮੈਂ ਕੇ ਵੀ ਕੇ ਸਮਰਾਲਾ ਤੋਂ ਬੀਜ ਖਾਤਰ ਲੈ ਕੇ ਆਇਆ ਸੀ। ਇਹਦਾ ਮਿੱਤਰੋ ਬੀਜ ਬੀਜਿਆ ਗਾਹਾਂ ਨੂੰ। ਇਹ ਥੋੜ੍ਹੇ ਜਿਹੇ ਪੱਚੀ ਤੀਹ ਕੁ ਬੂਟੇ ਮੇਰੇ ਬੀਜੇ ਸੀਗੇ। ਇਹ ਵਰਾਇਟੀ ਬਹੁਤ ਵਧੀਆ, ਇਹਦਾ ਵੀ ਫੈਟ ਬਹੁਤ ਜ਼ਿਆਦਾ, ਝਾੜ ਪੱਖੋਂ ਵੀ ਵਧੀਆ ਇਹ। ਇਹ ਵੀ ਬਿਲਕੁਲ ਕੈੜਾ ਨਹੀਂ ਹੁੰਦਾ। ਯਾਰ ਪਹਿਲਾਂ ਵਾਲੇ ਬਾਜਰਿਆਂ ਨੂੰ ਲੋਕ ਕਹਿੰਦੇ ਸੀ ਡੰਗਰਾਂ ਨੂੰ ਬੰਨ੍ਹ ਪੈ ਜਾਂਦਾ, ਯਾਰ ਇਹ ਵਰਾਇਟੀਆਂ ਨਾਲ ਨਹੀਂ। ਆਹ ਖੜ੍ਹਾ ਦੇਖੋ ਹੁਣ, ਜਿਹੜਾ ਪਹਿਲਾਂ ਵਾਲੀ ਦੇਸੀ ਜਿਹੀ ਵਰਾਇਟੀ ਆ।